ਜਿਹੜਾ ਪ੍ਰੋਟੈਸਟ ਹੈ, ਦੇਸ਼ ਦੇ ਅੰਦਰ ਜਿਹੜਾ ਪਾਕਿਸਤਾਨ ਦੁਆਰਾ ਆਤੰਕਵਾਦੀਆਂ ਨੇ ਛੱਬੀ ਲੋਕਾਂ ਨੂੰ ਬੇਗੁਨਾਹ ਇੱਕ ਜਾਤੀ ਔਰ ਧਰਮ ਪੁੱਛ ਕੇ ਮਾਰਿਆ ਗਿਆ ਔਰ ਬਹੁਤ ਘਿਨਾਉਣਾ ਔਰ ਕਸਾਈਆਂ ਤੋਂ ਮਾੜਾ ਕਰਮ ਕੀਤਾ। ਮੈਂ ਇੱਕ ਸਮਝਣਾ ਵੀ ਜਿਹੜਾ ਇਹ ਪ੍ਰੋਟੈਸਟ ਉਸ ਕਰਕੇ ਰੱਖਿਆ ਗਿਆ, ਇਹ ਕੇਂਦਰ ਸਰਕਾਰ ਨੂੰ ਤੇ ਉੱਥੋਂ ਦੀ ਜੰਮੂ ਕਸ਼ਮੀਰ ਸਰਕਾਰ ਨੂੰ ਇਨਪੁਟ ਸੀ ਵੀ ਆਉਣ ਵਾਲੇ ਸਮੇਂ 'ਚ ਯਾਤਰੀਆਂ ਤੇ ਹਮਲਾ ਹੋ ਸਕਦਾ। ਮੈਂ ਸਮਝਣਾ ਵੀ ਇਹ ਨੈਗਲੀਜੈਂਸੀ ਹੈ ਦੋਨਾਂ ਸਰਕਾਰਾਂ ਦੀ ਵੀ ਜਿਹੜਾ ਉੱਤੇ ਉਹ ਹਮਲਾ ਹੋਇਆ ਔਰ ਬੇਗੁਨਾਹ ਲੋਕ ਜਿਹੜੇ ਘਰੋਂ ਇੱਕ ਯਾਤਰਾ ਸੁਖਦ ਲੈ ਕੇ ਆਪਣੇ ਨਿਕਲੇ ਸੀ ਵੀ ਘਰ ਵਾਪਸ ਆ ਕੇ ਬੱਚਿਆਂ 'ਚ ਬੈਠਾਂਗੇ, ਉਹਨਾਂ ਨੂੰ ਉੱਥੇ ਮੌਤ ਦਾ ਸ਼ਿਕਾਰ ਹੋਣਾ ਪਿਆ ਔਰ ਉੱਥੇ ਉਹਨਾਂ ਨੂੰ ਗੋਲੀ ਦਾ ਸ਼ਿਕਾਰ ਹੋਣਾ ਪਿਆ। ਅੱਜ ਐਸਾ ਮਹਿਸੂਸ ਹੁੰਦਾ ਕਿ ਦੇਸ਼ ਦਾ ਜਿਹੜਾ ਮੁਕਟ, ਜਿਹਨੂੰ ਸ਼੍ਰੀਨਗਰ ਨੂੰ ਦੇਸ਼ ਦਾ ਮੁਕਟ ਵੀ ਕਿਹਾ ਜਾਂਦਾ ਹੈ, ਪਾਕਿਸਤਾਨ ਨੇ ਲਲਕਾਰਿਆ, ਉਸ ਲਲਕਾਰ ਦਾ ਜਵਾਬ ਜਿਹੜਾ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਤੁਰੰਤ ਦੇਣਾ ਚਾਹੀਦਾ। ਬੜਾ ਲੰਬਾ ਸਮਾਂ ਹੋ ਗਿਆ ਇਹ ਗੱਲ ਕਹਿੰਦੇ ਆ ਕਿ ਪਾਕਿਸਤਾਨ ਨੂੰ ਜਲਦ ਸਬਕ ਸਿਖਾਇਆ ਜਾਏਗਾ, ਔਰ ਮੈਂ ਸਮਝਦਾ ਵੀ ਇਸ ਹਰਕਤ ਤੋਂ ਬਾਅਦ ਕੋਈ ਗੱਲ ਬਚੀ ਨਹੀਂ ਕਿ ਪਾਕਿਸਤਾਨ ਦੇ ਅੰਦਰ ਅੱਤਵਾਦੀਆਂ ਨੂੰ, ਮੈਂ ਨਹੀਂ ਕਹਿੰਦਾ ਇਨਸਾਨੀਅਤ ਦਾ ਖੂਨ ਕੀਤਾ ਜਾਏ, ਪਰ ਜਿਹੜੇ ਆਤੰਕਵਾਦੀ, ਜਿਹੜੀ ਇਹ ਸੋਚ ਦੇ ਲੋਕ ਨੇ, ਉਹਨਾਂ ਦੇ ਅੱਡਿਆਂ ਨੂੰ ਨੇਸਤਨਾਬੂਦ ਕੀਤਾ ਜਾਏ ਔਰ ਨੇਸਤਨਾਬੂਦ ਕਰਕੇ ਉਹਨਾਂ ਅੱਡਿਆਂ ਦੇ ਉੱਤੇ ਅਟੈਕ ਕੀਤੇ ਜਾਣ। ਔਰ ਐਸੇ ਕੋਈ ਚੀਜ਼ ਨਹੀਂ ਹੈ ਕਿ ਪਾਕਿਸਤਾਨ ਦੇ ਜਿਹੜੇ ਉੱਥੇ ਬੈਠੇ ਆਕਾ ਨੇ, ਉਹਨਾਂ ਨੂੰ ਇਹ ਸੰਰਕਸ਼ਣ 'ਚ ਪਲ ਫੁੱਲ ਰਿਹਾ ਔਰ ਉਹ ਜਿਸ ਸੰਰਕਸ਼ਣ 'ਚ ਉਹਨੂੰ ਪਾਲਣ ਡਏ ਨੇ, ਇਹ ਉਹ ਨਾਗ ਆ ਜਿਹੜਾ ਇਹ ਪਾਲਣ ਡਏ ਨੇ, ਉਹ ਮੁੜ ਕੇ ਘਰਦਿਆਂ ਨੂੰ ਡਸਦਾ, ਪਾਲਣ ਵਾਲੇ ਨੂੰ ਡਸਦਾ ਹੁੰਦਾ। ਅੱਜ ਮੈਂ ਇਹ ਕਹਾਂਗਾ ਵੀ ਇਹ ਜਾਨਵਰਾਂ ਵਾਲਾ ਵਿਵਹਾਰ ਉਹਨਾਂ ਲੋਕਾਂ ਨੇ ਕੀਤਾ ਔਰ ਦੇਸ਼ ਦੀ ਅਸਮਤਾ ਤੇ ਕੁਠਾਰਾਘਾਤ ਕੀਤਾ। ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦੀ ਨਿੰਦਾ ਕਰਦੀ ਹੈ ਔਰ ਇਸ ਗੱਲ ਨੂੰ ਕਦੀ ਵੀ, ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਇੱਕ ਵਿਚਾਰ ਹੈ ਕਿ ਉਹ ਹਮੇਸ਼ਾ ਸੈਕੂਲਰ ਤੇ ਪੰਜਾਬੀਅਤ ਦੀ ਤੇ ਪੰਜਾਬ ਦੀ ਭਲੇ ਦੀ ਗੱਲ ਕਰਨ ਵਾਲੀ ਪਾਰਟੀ ਤੇ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ ਪਾਰਟੀ। ਗੁਰੂ ਮਹਾਰਾਜ ਨੇ ਕਿਹਾ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਅੱਜ ਅਕਾਲੀ ਦਲ ਇਸ ਗੱਲ ਦੇ ਉੱਤੇ ਮਹਿਸੂਸ ਕਰ ਰਿਹਾ ਹੈ ਕਿ ਬਹੁਤ ਮਾੜੀ ਔਰ ਬੇਹੱਦ ਘਟਨਾ ਵਾਪਰੀ ਹੈ ਔਰ
ਮੇਰੇ ਤੋਂ ਪਹਿਲੋਂ ਜ਼ਿਲ੍ਹਾ ਪ੍ਰਧਾਨ ਨਰੇਸ਼ ਮਹਾਜਨ ਸਾਹਿਬ ਜੀ ਨੇ ਦੱਸ ਦਿੱਤਾ, ਹਲਕਾ ਇੰਚਾਰਜ ਬਟਾਲਾ। ਮੈਂ ਕਹਿੰਦਾ ਪਾਕਿਸਤਾਨ ਤੋਂ ਕਦੀ ਭਲਾ ਹੈ ਹੀ ਨਹੀਂ, ਕਿ ਉਹ ਜਿੰਨਾ ਲੋਕਾਂ ਨੇ ਜਾ ਕੇ ਵੇਖਿਆ ਨਹੀਂ, ਮੈਂ ਵੇਖ ਕੇ ਆਇਆ ਦੋ ਤਿੰਨ ਵਾਰੀ। ਜਿਹੜੀਆਂ ਭਾਸ਼ਾ ਉਹ ਬੋਲਦੇ ਨੇ ਨਾ, ਅਸੀਂ ਉਹ ਭਾਸ਼ਾ ਬੋਲ ਨਹੀਂ ਸਕਦੇ, ਪਰ ਮੈਂ ਉਸ ਭਾਸ਼ਾ ਦੀ ਵੀ ਨਿ- ਨਿਖੇਧੀ ਉੱਥੇ ਕਰਦਾ ਰਿਹਾ। ਪਰ ਮੈਂ ਬਤੌਰ ਪਾਰਟੀ ਲੀਡਰ ਬਣ ਕੇ ਭੇਜਿਆ ਮੈਨੂੰ ਪਾ- ਸ਼੍ਰੋਮਣੀ ਅਕਾਲੀ ਦਲ ਨੇ, ਮੈਂ ਵੇਖਿਆ। ਪਰ ਜਿਹੜਾ ਜੰਮੂ ਕਸ਼ਮੀਰ 'ਚ ਗੱਲ ਹੋਈ, ਨਿੱਕੇ ਨਿੱਕੇ ਬੱਚੇ ਜਿੱਦਾਂ ਵਿਲਕਦੇ ਪਏ, ਉਹਨਾਂ ਦੀਆਂ ਘਰ ਦੀਆਂ ਵਿਲਕਦੀਆਂ ਪਈਆਂ। ਸਮਾਜ 'ਚ ਇਹ ਸਾਨੂੰ ਇਹ ਗੱਲ ਕਹਿਣੀ ਪਏਗੀ, ਇਹ ਪਾਕਿਸਤਾਨ ਇਸ ਚੀਜ਼ ਤੋਂ ਬਾਜ਼ ਨਹੀਂ ਆ ਸਕਦਾ। ਹਿੰਦੁਸਤਾਨ ਦੀ Prime Minister, Government of India Narendra Modi ji ਨੂੰ ਇਹ ਯਕਤਰਫ ਅਟੈਕ ਕਰਨਾ ਚਾਹੀਦਾ। ਕੋਈ ਕੋਈ ਜਿੱਦਾਂ ਅੱਗੇ ਕੀਤਾ ਸੀ, ਉੱਦਾਂ ਹੀ ਕਰਨਾ ਚਾਹੀਦਾ। ਜੇ ਨਾ ਕੀਤਾ, ਇਹਨਾਂ ਨੂੰ ਮੂੰਹ ਪਏਗਾ ਤੇ ਪੈਣ ਦੇ ਅੱਗੇ ਵੀ। ਪਰ ਉਹ ਬੱਚਿਆਂ ਦਾ, ਪਰ ਜਿੱਦਾਂ ਹਸ਼ਰ ਵੇਖਿਆ ਜਾਂ ਬੱਚੇ ਨਿੱਕੇ ਨਿੱਕੇ ਵਿਲਕਦੇ ਪਏ ਆ, ਮੈਂ ਕਹਿੰਦਾ ਲੱਖ ਲਾਹਨਤ ਇਹੋ ਜਿਹੇ ਬੰਦਿਆਂ ਨੂੰ ਜਿਹੜਾ ਇਹੋ ਜਿਹਾ ਜ਼ੁਲਮ ਕੀਤਾ ਉਹਨਾਂ ਨੇ। ਪਰ ਇੱਕ ਗੱਲ ਜ਼ਰੂਰ ਕਹਾਂਗਾ, ਜਿਹੜਾ ਉੱਥੇ ਅਤਿਆਚਾਰ ਜੋ ਹੋਇਆ, ਇਹ ਸਾਡੇ ਪ੍ਰਧਾਨ ਮੰਤਰੀ ਨੂੰ, ਜੇ ਐਂਡ ਕੇ ਸਰਕਾਰ ਨੂੰ, ਉਹਨਾਂ ਦੇ ਬੱਚੇ ਜਿਹੜੇ ਸ਼ਹੀਦ ਉੱਥੇ ਹੋਏ ਨੇ ਹੁਣ, ਉਹਨਾਂ ਨੂੰ ਇੱਕ ਇੱਕ ਕਰੋੜ ਦੇਣਾ ਚਾਹੀਦਾ। ਜਿਹੜੇ ਜ਼ਖਮੀ ਹੋਏ ਨੇ, ਉਹਨਾਂ ਨੂੰ ਘੱਟ ਤੋਂ ਘੱਟ ਪੰਜਾਹ ਪੰਜਾਹ ਲੱਖ ਰੁਪਏ ਦੇਣਾ ਚਾਹੀਦਾ, ਜਿਹੜੇ ਆਪਣੇ ਪਾਲਣ ਪੋਸ਼ਣ ਕਰ ਸਕਣ ਬੱਚਿਆਂ ਦੇ। ਬਹੁਤਾ ਕੁਝ ਨਾ ਕਹਿੰਦਾ, ਮੈਂ ਤੇ ਇਹ ਗੱਲ ਕਹਾਂਗਾ, ਇਹ ਭਾਰਤ ਸਰਕਾਰ ਨੂੰ ਚੁਕੰਨੇ ਹੋਣਾ ਚਾਹੀਦਾ। ਜਿੱਦਾਂ ਪ੍ਰਧਾਨ ਜੀ ਨੇ ਕਿਹਾ, ਉਹਨਾਂ ਨੂੰ ਪਹਿਲਾਂ ਇਸ ਚੀਜ਼ ਦਾ ਪਤਾ ਸੀ। ਜੇ ਪਤਾ ਉਹਨਾਂ ਰਿਜ਼ਲਟ ਕਿਉਂ ਨਹੀਂ ਹੋਏ? ਇਹਦਾ ਮਤਲਬ ਜਾਣ ਬੁੱਝ ਕੇ ਗੱਲ ਹੋਈ ਜੋ ਵੀ ਹੋਈ ਹੈ। ਉਹਨਾਂ ਨੂੰ ਸਾਰੇ ਚੀਜ਼ ਦਾ ਪਤਾ, ਨੁਕਸਾਨ ਹੋਇਆ। ਪਰ ਮੈਂ ਉਹਨਾਂ ਬੱਚਿਆਂ ਨੂੰ ਜਿਹੜੇ ਸ਼ਹੀਦ ਹੋਏ ਨੇ ਉੱਥੇ, ਉਹਨਾਂ ਨੂੰ ਪ੍ਰਣਾਮ ਕਰਦਾ। ਸੱਚਾ ਪਾਤਸ਼ਾਹ ਇਹਨਾਂ ਨੂੰ ਆਪਣੇ ਸ- ਪ- ਸਵਰਗ ਚ ਵਾਸਾ ਦੇਈ ਤੇ ਪਿੱਛੇ ਭਾਣਾ ਮੰਨਦਾ ਪਰਿਵਾਰ ਨੂੰ ਬਲ ਬਖਸ਼ੀ। ਬਹੁਤਾ ਕੁਝ ਨਾ ਕਹਿੰਦਾ, ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।